ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਵੈਰੋਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਪੰਜ ਐਨੀਮਲ ਲੈ ਕੇ ਆਏ ਆ ਜੀ, ਜਿਹਦੇ ਚੋਂ ਇੱਕ ਵੱਛੀ ਹੈ ਜੀ ਤੇ ਇੱਕ ਤਾਜ਼ੀ ਸੂਈ ਗਾਂ ਹੈ ਤੇ ਤਿੰਨ ਤੋਕੜਾਂ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੀ ਸੂਬੇਦਾਰ ਮੁਖਤਿਆਰ ਸਿੰਘ, ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਉਨਾਨਵੇਂ ਛੇ ਸੌ ਉਨਾਨਵੇਂ ਪਝੱਤਰ ਅੱਠ ਸੌ ਨੜਿਨਵੇਂ, ਉਨਾਨਵੇਂ ਛੇ ਸੌ ਉਨਾਨਵੇਂ ਪਝੱਤਰ ਅੱਠ ਸੌ ਨੜਿਨਵੇਂ।
ਠੀਕ ਆ ਜੀ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆਂ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਵੀ ਆ ਜੀ, ਸੂਈ ਨੂੰ ਹੋਇਆ ਡੇਢ ਮਹੀਨਾ।
ਕਦ? ਠੀਕ ਆ ਜੀ।
ਚੌਦਾਂ ਲੀਟਰ ਦੁੱਧ ਤੋਲਮਾ ਤਿਆਰ ਆ। ਦੁੱਧ ਤਾਂ ਪੰਦਰਾਂ ਲੀਟਰ ਹੋਊ, ਚੌਦਾਂ ਲੀਟਰ ਤੋਲ ਕੇ ਲੈ ਜਾਣ ਜਿਹਨੇ ਵੀ ਲੈਣੀ।
ਠੀਕ ਆ ਜੀ। ਥਣਾ ਦੀ ਡਨ ਆ ਜੀ?
ਬਿਲਕੁਲ ਐ, ਨਾ ਕੋਈ ਭੂਰ ਨਾ ਕੋਈ ਛਿੱਟਾ, ਚਵਾਈ ਨੰਬਰ ਵਨ ਆ।
ਠੀਕ ਆ ਜੀ। ਠੰਡੀ ਸੀਲ ਵੀ ਪੂਰੀ ਆ?
ਠੰਡੀ ਸੀਲ ਪੂਰੀ ਆ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ
ਨਿਆਣਾ ਲਾ ਲਓ ਤਾਂ ਵੀ ਠੀਕ ਆ, ਨਾ ਲਾ ਲਓ ਤਾਂ ਵੀ ਠੀਕ ਆ।
ਠੀਕ ਆ, ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ, ਡੇਢ ਮਹੀਨਾ ਸਮਾਂ ਹੋ ਗਿਆ ਸੂਈ ਨੂੰ।
ਡੇਢ ਕੁ ਮਹੀਨੇ ਦੀ ਸੂਈ ਆ।
ਤੋਰ ਕੇ ਦਿਖਾ ਦਿਓ ਜੀ। ਦੁੱਧ ਬਾਈ ਦੱਸਦਾ ਕਿ ਪੰਦਰਾਂ ਕਿਲੋ ਹੀ ਹੋਊਗਾ, ਚੌਦਾਂ ਕਿਲੋ ਬਾਈ ਦੇ ਘਰੇ ਕੋਈ ਵੀ ਜੋਖ ਕੇ ਲਿਜਾ ਸਕਦਾ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਕੱਦ ਕਾਠ ਵੱਡਾ, ਵਜਨ ਵਜੂਦ ਚੰਗਾ। ਮੋੜ ਲਈ ਵੀਰ। ਬਾਕੀ ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨਹੀਂ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਮੋੜ ਲਓ ਜੀ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ ਹੋ। ਸੀਲ ਸਲੱਗ ਬਾਈ ਕਹਿੰਦਾ ਪੂਰੀ ਆ, ਨਾ ਕੋਈ ਭੂਰ ਨਹੀਂ, ਛਿੱਟਾ ਨਹੀਂ। ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ ਜੀ। ਡਿਮਾਂਡ ਜੀ ਇਹਦੀ ਜਮਾ ਲੈਣ ਦੇਣ ਜੀ ਵਾਲੀ ਜੀ?
ਡਿਮਾਂਡ ਇਹਦੀ ਬਿਆਲੀ ਹਜ਼ਾਰ ਰੁਪਇਆ, ਮਾਨਤਾਨ ਕਰ ਦਿਆਂਗੇ।
ਠੀਕ ਆ ਜੀ, ਡਿਮਾਂਡ ਦੀ ਬਿਆਲੀ ਹਜ਼ਾਰ ਰੁਪਿਆ ਵਿੱਚੋਂ ਮਾਨਤਾਨ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ, ਜਿਹਨੂੰ ਪਸੰਦ ਆਉਂਦਾ ਕਨੈਕਟ ਬਾਈ। ਦੋ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹਨੂੰ ਸੂਈ ਨੂੰ ਹੋ ਗਿਆ ਉਹਨੇ ਢਾਈ ਮਹੀਨੇ।
ਠੀਕ ਆ ਜੀ।
ਹਜੇ ਕੱਲ੍ਹ ਹੀ ਆਈ ਆ ਆਪਣੇ ਕੋਲ, ਅਚਾਰ ਤੋਂ ਆਈ ਆ, ਆਪਣੇ ਕੋਲ ਅਚਾਰ ਹੈ ਨਹੀਂ ਸੀਗਾ, ਜਿਹਦਾ ਕਰਕੇ ਦੁੱਧ ਥੋੜ੍ਹਾ ਟੁੱਟ ਗਿਆ।
ਠੀਕ ਆ ਜੀ।
ਦੁੱਧ ਹੈਗਾ ਬਾਰਾਂ ਲੀਟਰ, ਹੁਣ ਤਾਂ ਦਸ ਲੀਟਰ ਤੋਂ ਮਤਲਬ ਦਸ ਕੁ ਲੀਟਰ ਹੀ ਹੋਊਗਾ।
ਠੀਕ ਆ ਜੀ। ਠੀਕ ਆ ਜੀ।
ਕੱਲ੍ਹ ਹੀ ਹਜੇ ਪਹੁੰਚੀ ਆਪਣੇ ਕੋਲ।
ਠੀਕ ਆ ਜੀ, ਹੁਣ ਦਸ ਲੀਟਰ ਜੋਕ ਕੇ ਲੈ ਜੇ।
ਹਾਂਜੀ, ਜੋਕ ਕੇ ਲੈ ਜਾਓ।
ਤੇ ਏ ਆਈ ਵਗੈਰਾ ਤਾਂ ਨਹੀਂ ਹੋਈ ਜੀ ਇਹਦੀ?
ਨਹੀਂ, ਇਹ ਆਈ ਤਾਰਾਂ ਦੇਈ ਜਾਂਦੀ, ਹੋ ਹੋ ਸਕਦਾ ਟੀਕਾ ਮੰਗ ਲਏ।
ਠੀਕ ਆ ਜੀ। ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਸੂਆ ਦੂਜਾ ਜੀ, ਬਾਈ ਦੱਸਦਾ ਕਿ ਚਾਰ ਤੋਂ ਆਈ ਆ, ਆਪਣੇ ਕੋਲ ਚਾਰ ਹੈ ਨਹੀਂ ਸੀਗਾ, ਤਾਂ ਕਰਕੇ ਥੋੜਾ ਜਿਹਾ ਦੁੱਧ ਘਟ ਗਈ ਆ। ਜਿਹੜਾ ਅੱਜ ਦਾ ਦੁੱਧ ਆ ਉਹ ਦਸ ਕਿਲੋ ਨੈਟ ਤਿਆਰ ਆ ਜੀ। ਢਾਈ ਮਹੀਨੇ ਸਮਾਂ ਦੱਸਦਾ ਬਾਈ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ ਜੀ। ਥਣਾਂ ਦੀ ਇਹ ਵੀ ਡਨ ਆ ਜੀ?
ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ, ਥਣਾਂ ਦੀ ਇਹ ਵੀ ਡਨ ਆ, ਬੇਫਿਕਰ ਹੋ ਜਾਓ, ਬਾਈ ਦੇ ਘਰੇ ਕੋਈ ਵੀ ਚਵਾਈ ਕਰ ਸਕਦਾ। ਬਾਕੀ ਅੰਗ ਥੋੜਾ ਜਿਹਾ ਕ੍ਰੋਸ ਪੈਂਦਾ ਜੀ। ਦੁੱਧ ਦੀ ਫੈਟ ਚੰਗੀ ਆਊਗੀ, ਮੱਝਾਂ ਵਰਗਾ ਚਿੱਟਾ ਦੁੱਧ ਹੋਊਗੀ। ਮਿਲਕ ਵੇਨ ਚੈੱਕ ਕਰ ਲਓ। ਥਣਾਂ ਦੇ ਸਾਈਜ਼ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ ਆ। ਥੋੜਾ ਜਿਹਾ ਕੈਮਰੇ ਤੋਂ ਡਰਦੇ ਆ ਜੀ ਪਸ਼ੂ। ਬਾਕੀ ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਸੇਵਾ ਨਾਲ ਦੁੱਧ ਵੱਧ ਜੂ। ਥੋੜਾ ਜਿਹਾ ਤਾਜੀ ਆਈ ਕਰਕੇ ਤੇ ਉਪਰਾ ਕਰਦੀ ਆ ਜੀ। ਇਹਦੀ ਡਿਮਾਂਡ ਜੀ?
ਇਹ ਡਿਮਾਂਡ ਛੱਤੀ ਹਜ਼ਾਰ ਰੁਪਏ ਜੀ, ਮਾਨਤਾਨ ਹੋ ਜੂ।
ਠੀਕ ਹੈ ਜੀ, ਠੀਕ ਹੈ ਜੀ। ਇਹਦੀ ਡਿਮਾਂਡ ਬਾਈ ਛੱਤੀ ਹਜ਼ਾਰ ਰੁਪਿਆ ਕਰਦੇ ਆ, ਬਾਕੀ ਬਾਈ ਕਹਿੰਦਾ ਮਾਣ ਤਾਣ ਉਹਦੇ ਚੋਂ ਕਰ ਦਾਂਗੇ। ਅੱਗੇ ਆ ਗਿਆ ਤਿੰਨ ਨੰਬਰ ਜੀ। ਸੂਆ ਕਿੰਨਵਾਂ ਜੀ?
ਇਹ ਸੂਆ ਦੂਜਾ ਸੂਈ ਵੀ ਆ, ਮਗਰੇ ਦੇ ਉਹ ਲਾਲ ਰੰਗ ਦੀ ਵੱਛੀ।
ਠੀਕ। ਸਮਾਂ ਕਿੰਨਾ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਹੋ ਗਏ ਨੇ ਪੱਚੀ ਦਿਨ।
ਠੀਕ ਹੈ ਜੀ। ਬਾਕੀ ਬੱਚਾ ਤੁਹਾਡੇ ਸਾਹਮਣੇ ਆ, ਚਾਹੇ ਪੱਚੀ ਦਿਨ ਮੰਨ ਲਓ, ਵੀਹ ਦਿਨ, ਚਾਹੇ ਮਹੀਨਾ ਮੰਨ ਲਓ।
ਦੁੱਧ ਤੇਰਾਂ ਲੀਟਰ ਆ, ਬਾਰਾਂ ਲੀਟਰ ਤੋਲ ਕੇ ਦੇ ਦਿਆਂਗੇ। ਪੂਰੀ ਪੂਰੀ ਠੰਡੀ ਸੀਲ ਆ, ਪੂਰੀ ਪੂਰੀ ਐ ਬਿਲਕੁਲ ਠੀਕ ਆ।
ਠੀਕ ਹੈ ਜੀ। ਠੰਡੀ ਸੀਲ ਪੂਰੀ ਹੈ ਜੀ। ਥਣਾਂ ਦੇ ਸਾਈਜ਼, ਥਣਾਂ ਦੀ ਵੀ ਡਨ ਹੈ ਜਮਾ ਜੀ।
ਪਾਸਾ ਥੋੜ੍ਹਾ ਜਿਹਾ ਰੱਖਦੀ ਆ, ਮੂਹਰਲੇ ਥਾਂ 'ਚ ਦੂਜੇ ਦੂਜੇ ਥਾਂ ਨਾਲੋਂ ਦੋ ਚਾਰ ਧਾਰਾਂ ਦਾ ਫਰਕ ਜ਼ਰੂਰ ਹੋਊਗਾ, ਪਰ ਇੰਨਾ ਲੰਮਾ ਚੌੜਾ ਫਰਕ ਨਹੀਂ ਆ, ਪਾਸਾ ਜ਼ਰੂਰ ਰੱਖ, ਉੱਨੀ ਇੱਕੀ ਦਾ ਫਰਕ ਆ ਬਸ।
ਠੀਕ ਹੈ ਜੀ, ਠੀਕ ਹੈ ਜੀ। ਮਾ ਉੱਨੀ ਇੱਕੀ ਦਾ ਹੀ ਹੋਊਗਾ। ਤੋਰ ਕੇ ਦਿਖਾ ਦਿਓ ਜੀ।
ਤਾਂ ਠੰਡੀ ਸੀਲ ਪੂਰੀ ਆ, ਨਿਆਣਾ ਪਾਉਣਾ ਪਾ ਲਿਓ, ਨਹੀਂ ਨਾ ਪਾਉਣਾ ਨਾ ਪਾਇਓ, ਕੋਈ ਦਿੱਕਤ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ, ਬੱਚਾ ਮਗਰ ਵੱਛੀ ਆ, ਪੱਚੀ ਦਿਨ ਸਮਾਂ ਹੋ ਗਿਆ ਸੂਈ ਨੂੰ, ਤੇਰਾਂ ਲੀਟਰ ਨੈਟ ਤਿਆਰ ਆ ਜੀ। ਬਾਕੀ ਥੋੜੀ ਜਿਹੀ ਇੱਕ ਸਾਈਡ ਆ, ਉੱਨੀ ਇੱਕੀ ਦਾ ਬਾਈ ਕਹਿੰਦਾ ਧਾਰਾਂ ਦਾ ਫਰਕ ਹੋਊ, ਕੋਈ ਬਾਹਲਾ ਨਹੀਂ ਹੋਣਾ। ਬਾਕੀ ਬਾਈ ਦੇ ਘਰੇ ਚਵਾਈ ਕਰ ਸਕਦੇ ਆ ਜੀ। ਚਾਰ ਹੀ ਥਣ ਆ, ਫੂਟ ਨਹੀਂ, ਛਾਂਗ ਨਹੀਂ, ਚਵਾਈ ਦੀ ਇੱਕ ਨੰਬਰ ਆ। ਫਾਇਦਾ ਤੁਹਾਡਾ ਇਹ ਹੋ ਜਾਣਾ ਕਿ ਮਗਰ ਤੁਹਾਨੂੰ ਬੱਚਾ ਵੱਛੀ ਮਿਲ ਜਾਣੀ ਹੈ ਜੀ। ਚਾਰੇ ਥਣ ਗੈਪ ਤੇ ਲੱਗੇ ਆ, ਚੈੱਕ ਕਰ ਸਕਦੇ। ਥੋੜਾ ਜਿਹਾ ਕੈਮਰੇ ਤੋਂ ਡਰਦਾ। ਕ੍ਰੋਸ ਆਂਗੀ ਇਹ ਆ ਜਾਂਦੀ ਆ, ਦੁੱਧ ਚਿੱਟਾ ਹੋਊ ਮੱਝਾਂ ਵਰਗਾ। ਬਾਕੀ ਸੀਲ ਸਲੱਗ ਪੂਰੀ ਆ। ਵੱਛੀ ਮਗਰ ਬਹੁਤ ਟੌਪ ਦੀ ਆ, ਜਰਸੀ ਮਗਰ ਵੱਛੀ ਆ ਜੀ। ਤੁਹਾਡੇ ਸਾਹਮਣੇ ਆ। ਪੱਚੀ ਦਿਨ ਮੰਨੇ, ਪੱਚੀ ਦਿਨ ਮੰਨ ਲਓ ਜੀ, ਮਹੀਨਾ ਮੰਨਾ ਮਹੀਨਾ, ਚਾਹੇ ਵੀਹ ਦਿਨ ਮੰਨ ਲਓ, ਉਹ ਤੁਹਾਡੀ ਸਮਝ ਤੇ ਆ। ਇਹਦੀ ਡਿਮਾਂਡ ਜੀ?
ਇਹ ਡਿਮਾਂਡ ਉਨਤਾਲੀ ਹਜ਼ਾਰ ਰੁਪਇਆ, ਥੋੜ੍ਹਾ ਬਹੁਤ ਹੀ ਮਾਣ ਹੋਊਗਾ ਉਨਤਾਲੀ।
ਉਨਤਾਲੀ ਹਜ਼ਾਰ। ਠੀਕ ਆ ਜੀ, ਉਨਤਾਲੀ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ ਜੀ, ਵਿੱਚੋਂ ਮਾੜਾ ਮੋਟਾ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਜੀ। ਅੱਗੇ ਆ ਗਈ ਚਾਰ ਨੰਬਰ ਜੀ। ਸੂਆ ਕਿੰਨਵਾਂ ਜੀ?
ਇਹਨੂੰ ਸੂਆ ਹੈਗਾ ਦੂਜਾ ਜੀ, ਇਹਨੂੰ ਹੋ ਗਿਆ ਹੋਣੇ ਤਿੰਨ ਮਹੀਨੇ ਸੂਈ ਨੂੰ।
ਠੀਕ ਆ ਜੀ, ਠੀਕ ਹੈ। ਇਹ
ਦੁੱਧ ਗਿਆਰਾਂ ਗਿਆਰਾਂ ਲੀਟਰ ਤੋਲਵਾਂ ਦੁੱਧ ਆ, ਗਿਆਰਾਂ ਲੀਟਰ।
ਠੀਕ ਹੈ ਜੀ। ਏ ਆਈ ਵਗੈਰਾ ਜੀ ਹੋਈ ਆ?
ਏ ਆਈ ਪਿੱਛੋਂ ਕਿਸੇ ਨੇ ਦੱਸਿਆ ਕੁਛ ਨਹੀਂ ਗਾ, ਮੈਂ ਤੈਨੂੰ ਕਹਿ ਕਿ ਧਾਰਾਂ ਦੇਈ ਜਾਂਦੀ ਹੈ, ਹੋ ਸਕਦਾ ਵਗ ਜੇ।
ਠੀਕ ਹੈ ਜੀ। ਇਹ ਵੀ ਤੋਰ ਕੇ ਦਿਖਾ ਦਿਓ।
ਹਾਂ,
ਗਿਆਰਾਂ ਲੀਟਰ ਤਿਆਰ ਆ ਜੀ।
ਗਿਆਰਾਂ ਲੀਟਰ।
ਠੀਕ ਹੈ ਜੀ। ਤਿੰਨ ਸਾਢੇ ਤਿੰਨ ਮਹੀਨਾ ਸਮਾਂ ਦੱਸਦਾ।
ਚੁਆਈ ਚੁਈ ਨੰਬਰ ਵਨ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਠੀਕ ਹੈ ਜੀ। ਬਾਕੀ ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਥਣਾਂ ਦਾ ਸਾਈਜ਼ ਵੀ ਸੋਹਣਾ, ਹੱਥੀ ਚਵਾਈ ਵਾਲਾ ਮੋਟਾ ਮੱਝਾਂ ਵਰਗਾ ਥਣ ਲੱਗਿਆ ਵਾ ਜੀ। ਅੰਗ ਕ੍ਰੋਸ ਆ ਜਾਂਦਾ ਜੀ, ਚਾਰ ਹੀ ਥਣ ਗੈਪ ਤੇ ਲੱਗੇ ਵੇ। ਥੋੜਾ ਜਿਹਾ ਹੌਲੀ ਵੀਰੇ, ਡਰਦਾ ਜੀ ਪਸ਼ੂ ਤਾਂ ਉੱਪਰੇ ਬੰਦੇ ਦਾ ਕਰ ਜਾਂਦਾ ਥੋੜਾ ਜਿਹਾ। ਬਸ ਕੋਈ ਗੱਲ ਨਹੀਂ ਵੀਰੇ, ਮੋੜ ਲਿਆਇਓ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਕੱਦ ਕਾਠ ਵਜਨ ਵਾਲੀ ਆ ਜੀ। ਗਿਆਰਾਂ ਲੀਟਰ ਬਾਈ ਦੇ ਘਰੇ ਜੋਕ ਕੇ ਲੈ ਜਾਓ। ਇਹਦੀ ਡਿਮਾਂਡ ਜੀ?
ਇਹ ਡਿਮਾਂਡ ਤਾਂ ਪੈਂਤੀ ਹਜ਼ਾਰ ਰੁਪਇਆ, ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਇਹਦੀ ਡਿਮਾਂਡ ਬਾਈ ਪੈਂਤੀ ਹਜ਼ਾਰ ਰੁਪਿਆ ਕਰਦੇ ਆ, ਬਾਕੀ ਮਾਣ ਤਾਣ ਉਹਦੇ ਚ ਹੋ ਜਾਊਗਾ ਜੀ। ਅੱਗੇ ਵੱਛੀ ਜੀ, ਉਮਰ ਕਿੰਨੀ ਕੁ ਜੀ?
ਇਹ ਵੱਛੀ ਉਮਰ ਹੈਗੀ ਇਹਦੀ ਬਾਰਾਂ ਮਹੀਨੇ, ਦੰਦੋਂ ਖੀਰੀ ਆ ਇਹ, ਸਿੰਗ ਦਿਖਾਏ ਨਹੀਂ ਗਏ, ਮਤਲਬ ਰਿਸ਼ਤੇਦਾਰੀ ਚੋਂ ਲਿਆਂਦੀ ਆ ਇਹ, ਤੇ ਉਹਨਾਂ ਦੇ ਮਤਲਬ ਪ੍ਰਾਹੁਣਾ ਬਾਹਰ ਉੱਠ ਗਿਆ, ਜਿਹਦਾ ਕਰਕੇ ਇਹਨੂੰ ਵੇਚਣਾ ਪੈ ਰਿਹਾ।
ਹਾਂ, ਦੰਦੋ ਜੀ? ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਤੇ ਪੂਰੀ ਇਹਦੀ ਜਾ ਮਾਂ ਦੀ ਥੱਲੇ ਜਿਹੜਾ ਮਤਲਬ ਦੁੱਧ ਸੀਗਾ ਪੱਚੀ ਲੀਟਰ ਦੁੱਧ ਸੀਗਾ।
ਠੀਕ ਹੈ ਜੀ।
ਬਹੁਤ ਚੰਗੀ ਮਾਂ ਦੀ ਧੀ ਆ।
ਠੀਕ ਹੈ ਜੀ।
ਹਾਂ, ਕੁਛ ਨਹੀਂ, ਕੁਛ ਨਹੀਂ, ਐਂ ਵਧੀਆ ਵਧੀਆ ਥਾਂ।
ਫੋਟ ਸ਼ਾਂਕ ਤਾਂ ਹੈ ਨਹੀਂ ਬਾ, ਕੋਈ ਨਹੀਂ, ਇਹ ਰਹਿ ਖੜੀ ਰਹਿਣ ਦੋ ਜੀ।
ਪਰ
ਝੋਲੀ ਦੇ ਬਾਅਦ ਕੋਈ ਗੱਲ ਨਹੀਂ ਵੀਰੇ, ਮੂਹਰੇ ਖੜ ਜਾਓ, ਆਪਾਂ ਕੱਲੀ ਝੋਲੀ ਦਿਖਾਉਣੀ ਆ ਜੀ, ਕਿਉਂਕਿ ਬੱਚਾ ਹੈ ਜੀ, ਥੋੜਾ ਜਿਹਾ ਡਰੂਗਾ ਜੀ, ਉੱਪਰਾ ਕਰੂਗਾ। ਝੋਲੀ ਚੈੱਕ ਕਰ ਸਕਦੇ ਹੋ, ਫੋਟ ਸ਼ਾਂਕ ਕੋਈ ਨਹੀਂ ਜੀ, ਚਾਰ ਹੀ ਥਣ ਆ, ਪੱਚੀ ਲੀਟਰ ਮਦਰ ਮਿਲਕ ਰਿਕਾਰਡ ਆ, ਸੰਭੀ ਪਲੀ ਪੂਰੀ ਚੰਗੀ ਆ, ਦੰਦੋਂ ਖੀਰੀ ਆ ਜੀ, ਆ ਕੇ ਚੈੱਕ ਕਰ ਸਕਦਾ। ਸਿੰਗ ਜ਼ਰੂਰ ਨੇ, ਪਹਿਲਾਂ ਹੀ ਦੱਸ ਦਿੰਦਾ ਬਾਈ, ਦਗਾਏ ਨਹੀਂ।
ਦਗਾਏ ਜਾਣਗੇ, ਸਿੰਗਾਂ ਦੀ ਕੋਈ ਦਿੱਕਤ ਨਹੀਂ, ਦਗਾਏ ਜਾਣਗੇ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਜੀ?
ਹੂੰ, ਚੱਲ ਤੋਰ ਕੇ ਦਿਖਾ ਦੇ, ਚੱਲ ਨਹੀਂ ਖੜੀ ਰਹਿਣ ਦੇ ਕੋਈ।
ਤੋਰ ਕੇ ਦਿਖਾ ਦੀ ਵੀਰੇ ਹੋਰ। ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਹੈਗੀ ਇੱਕੀ ਹਜ਼ਾਰ ਰੁਪਈਆ, ਮਾਨਤਾਨ ਕਰ ਦਿਆਂਗੇ।
ਠੀਕ ਹੈ, ਮਾਣ ਤਾਣ ਕਰ ਦਾਂਗੇ ਜੀ।
ਬੱਚੀ ਬਾਹਲੀ ਨਸਲ ਦੀ ਗਾਂ ਮਾਂ ਦੀ ਧੀ ਆ।
ਸਹੀ ਗੱਲ ਆ ਜੀ। ਬਰੀਕੀਆਂ ਬਹੁਤ ਨੇ, ਬਾਕੀ ਲੈਗ ਸਕੋਰ ਚੈੱਕ ਕਰ ਸਕਦੇ ਹੋ, ਝੋਲੀ ਕਰਮ ਵਾਲੀ ਦੀ ਬਹੁਤ ਚੰਗੀ ਹੈ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਪੱਚੀ ਲੀਟਰ ਮਦਰ ਮਿਲਕ ਰਿਕਾਰਡ ਆ। ਥੋੜਾ ਜਿਹਾ ਡਰਦੀ ਆ ਜੀ, ਬਾਕੀ ਚੈੱਕ ਕਰ ਸਕਦੇ ਹੋ ਝੋਲੀ, ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਦੇ। ਇੱਕੀ ਹਜ਼ਾਰ ਰੁਪਿਆ ਜੀ, ਇੱਕੀ ਹਜ਼ਾਰ ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜਾਊਗਾ। ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ।
ਬਸ।
ਧੰਨਵਾਦ ਜੀ।